ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ punjab ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ punjab ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ punjab ਵੀ ਸ਼ਾਮਲ ਹੋਵੇ।
dainiksavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਮਸੰਦੀਪਾਲ। Ludhiana ਦੇ ਸਿਵਲ ਹਸਪਤਾਲ ਦੇ ਵਿੱਚ Thalassemia ward ਦਾ ਜਿਹੜਾ ਕਿ ਉਦਘਾਟਨ ਹੈ ਕੀਤਾ ਗਿਆ, ਤਾਂ punjab ਦੇ ਸਿਹਤ ਮੰਤਰੀ ਬਲਬੀਰ ਸਿੰਘ ਇੱਥੇ ਪਹੁੰਚੇ ਹੋਏ ਨੇ ਔਰ ਲੋਕਲ ਜੇਕਰ ਵਿਧਾਇਕ ਦੀ ਗੱਲ ਕਰੀਏ ਤਾਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਅੱਜ Thalassemia ward ਜਿਹੜਾ ਕਿ ਉਦਘਾਟਨ ਕੀਤਾ ਗਿਆ, ਕਿਹਨਾਂ ਵੱਲੋਂ ਇਸ ਦੀ ਉਸਾਰੀ ਕੀਤੀ ਗਈ ਹੈ ਔਰ ਅੱਗੇ ਰਨ ਕਿਸ ਤਰ੍ਹਾਂ ਹੋਏਗਾ?
ਸਤਿ ਸ਼੍ਰੀ ਅਕਾਲ ਹੇਮੰਤ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਣਾ। Thalassemia ਦੇ ਪੇਸ਼ੈਂਟ ਜਿਨ੍ਹਾਂ ਦੇ ਵਿੱਚ ਖੂਨ ਦੀ ਕਮੀ ਆਉਂਦੀ ਹੈ, ਅਤੇ ਮੈਂ ਡਾਕਟਰ ਬਿੰਦੂ ਨੂੰ ਵੀ ਪੁੱਛਿਆ, ਦੱਸਿਆ ਵੀ ਇੱਕ ਗੰਭੀਰ ਬਿਮਾਰੀ ਹੈ ਜਿਹੜੀ ਕਿਉਰੇਬਲ ਹੈ, ਅਗਰ ਸਮੇਂ 'ਤੇ ਤੁਸੀਂ ਇਹਦਾ ਇਲਾਜ ਕਰਾ ਦਿਓਗੇ। ਜਿਵੇਂ ਜਦੋਂ ਡਾਕਟਰ ਬਲਵੀਰ ਉਹਨਾਂ ਨੇ ਵੀ ਦੱਸਿਆ ਵੀ ਜਦੋਂ ਵਿਆਹ ਹੁੰਦਾ ਉਦੋਂ ਦੋਨੇ ਪੇਰੈਂਟਸ ਨੇ ਜਿਹੜੇ ਉਹਨਾਂ ਨੂੰ ਚਾਹੀਦਾ ਕਿ ਆਪਣਾ ਇਹ ਟੈਸਟ ਕਰਾਉਣ ਤਾਂ ਕਿ ਪਤਾ ਲੱਗ ਸਕੇ। ਅਗਰ ਜੇ ਤਾਂ ਇੱਕ ਨੂੰ ਹੈ ਫਿਰ ਤਾਂ ਨੋਰਮਲ ਹੈ, ਜੇ ਅਗਰ ਦੋਨਾਂ ਨੂੰ ਹੈ ਫਿਰ ਉਹ ਮੇਜਰ ਹੈ, ਉਹ ਉਹਨਾਂ ਦੇ ਕਹਿਣ ਮੁਤਾਬਕ ਵਿਆਹ ਨਹੀਂ ਕਰਾਉਣਾ ਚਾਹੀਦਾ। ਨਹੀਂ ਸ਼ੋਰ ਹੋਊਗਾ ਜਿਹੜੇ ਬੱਚੇ ਪੈਦਾ ਹੋਣਗੇ ਉਹ Thalassemia ਜਿਹੜੀ ਬਿਮਾਰੀ ਹੈ ਉਹਦੇ ਤੋਂ ਪੀੜਤ ਹੋਣਗੇ। ਉਹਦਾ ਪਰਮਾਨੈਂਟ ਇਲਾਜ ਕੀ ਹੈ ਵੀ ਜਿਹੜਾ ਬੋਨ ਮੈਰੋ ਟਰਾਂਸਪਲਾਂਟ ਹੈ ਉਹ ਕਰਨ ਤੋਂ ਬਾਅਦ ਇਹ ਪੱਕੇ ਤੌਰ 'ਤੇ ਇਸ ਬਿਮਾਰੀ ਤੋਂ ਛੁਟਕਾਰਾ ਮਿਲਦਾ। ਅਤੇ ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਡਾਕਟਰ ਬਲਵੀਰ ਦਾ, ਜਿਨ੍ਹਾਂ ਨੇ ਹੈਲਥ ਜਿਹੜਾ ਡਿਪਾਰਟਮੈਂਟ ਆ ਜਾਂ punjab ਦਾ ਹੈਲਥ ਸਿਸਟਮ ਹੈ ਉਹਨੂੰ ਚੰਗੀ ਤਰ੍ਹਾਂ ਸਵਾਰਨ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕਰਿਆ।
ਇਸ ਨੂੰ ਜਿਹੜਾ ਰਨ ਹੈ ਉਹ ਇੱਕ ਐਨ ਜੀ ਓ ਵੱਲੋਂ ਕੀਤਾ ਜਾਣਾ, ਕਿਹੜੀ ਐਨ ਜੀ ਓ, ਕਿਸ ਤਰ੍ਹਾਂ ਦੇ ਨਾਲ ਰਨ ਕੀਤਾ ਜਾਣਾ ਔਰ ਸਰਕਾਰ ਦਾ ਕੀ ਯੋਗਦਾਨ ਰਹੇਗਾ?
ਕੋਈ ਵੀ ਕੰਮ ਹੈ, ਚਾਹੇ ਆਪਾਂ ਡਾਕਟਰੀ ਲਾਈਨ 'ਚ ਲੈ ਲਓ, ਐਜੂਕੇਸ਼ਨ 'ਚ ਲੈ ਲਓ, ਸਪੋਰਟਸ ਦੇ ਵਿੱਚ ਲੈ ਲਓ, ਐਨ ਜੀ ਓ ਦੇ ਸਹਾਰੇ ਤੋਂ ਬਿਨਾਂ ਜਿਹੜਾ ਮੈਂ ਸਮਝਦਾ ਵੀ ਕੋਈ ਵੀ ਕੰਮ ਹੈ ਉਹ ਅਧੂਰਾ। ਅੱਜ ਜਿਹੜੀ ਐਨ ਜੀ ਓ ਦੇ ਮੈਂਬਰ ਸਾਹਿਬਾਨ ਨਾਲ ਆਏ ਹੋਏ ਨੇ, ਜੁੜੀ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਇਹਦੇ ਵਿੱਚ ਅਹਿਮ ਯੋਗਦਾਨ ਪਾਇਆ। ਜਿੰਨੇ ਇੰਡਸਟਰੀ ਵਾਲੇ ਹੁੰਦੇ ਨੇ, ਉਹਨਾਂ ਨੇ ਜਿਹੜਾ ਇੱਕ ਐਸ ਆਰ ਐਸ ਕਿਹੜਾ ਫੰਡ ਇਹਨਾਂ ਦਾ ਹੁੰਦਾ, ਉਹਦੇ ਉਹਦੇ ਵਿੱਚ ਬਹੁਤ ਲੋਟ ਆਫ ਫੰਡ ਜਿਹੜੇ ਉਹਨਾਂ ਕੋਲੇ ਪਏ ਹੁੰਦੇ ਨੇ, ਉਹਨਾਂ ਨੂੰ ਇਸ ਚੰਗੀ ਜਗ੍ਹਾ 'ਤੇ ਖਰਚ ਹੋ ਜਾਂਦਾ। ਉਹਦੇ ਨਾਲ ਜਿੱਥੇ ਪੁੰਨ ਅਤੇ ਫਲੀਆਂ ਦੋਨੇ ਕੰਮ ਇਕੱਠੇ ਹੁੰਦੇ ਨੇ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਸਿੱਧੂ ਲੁਧਿਆਣਾ ਪਹੁੰਚੇ ਹੋਏ ਨੇ ਤੇ Thalassemia ward ਦਾ ਉਦਘਾਟਨ ਹੈ ਉਹ ਕੀਤਾ ਜਾ ਰਿਹਾ। ਤਾਂ ਫਿਲੈਂਥਰੋਪੀ ਕਲੱਬ ਦੇ ਵੱਲੋਂ ਇਸ ਦਾ ਜਿਹੜਾ ਕਿ ਨਿਰਮਾਣ ਹੈ ਉਹ ਕੀਤਾ ਗਿਆ। Ludhiana ਦੇ ਸਿਵਲ ਹਸਪਤਾਲ ਦੇ ਵਿੱਚ ਇਸ ਵਾਰਡ ਦਾ ਨਿਰ ਉਦਘਾਟਨ ਕੀਤਾ ਜਾ ਰਿਹਾ। ਔਰ ਜੇਕਰ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਜੇਕਰ ਗੱਲ ਕਰੀਏ ਤਾਂ ਪ੍ਰਾਈਵੇਟ ਇਲਾਜ ਕਾਫੀ ਜ਼ਿਆਦਾ ਮਹਿੰਗਾ ਹੁੰਦਾ ਹੈ ਔਰ ਇੱਥੇ ਜਿਹੜਾ ਕਿ ਬਿਲਕੁਲ ਮੁਫਤ ਜਿਹੜਾ ਕਿ ਇਲਾਜ ਹੈ ਉਹ ਬੱਚਿਆਂ ਦਾ ਕੀਤਾ ਜਾਣਾ ਹੈ। ਤਾਂ ਬਹੁਤ ਸਾਰੇ ਬੱਚਿਆਂ ਨੂੰ ਥੈਲੇਸੀਮੀਆ ਦੀ ਪ੍ਰੋਬਲਮ ਹੁੰਦੀ ਹੈ, ਤਾਂ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਜਿਹੜਾ ਬਲੱਡ ਹੈ ਉਹ ਚੜ੍ਹਾਉਣ ਦੀ ਜ਼ਰੂਰਤ ਪੈਂਦੀ ਹੈ। ਔਰ ਜੇਕਰ ਅਜਿਹੇ ਵਾਰਡ ਖੁੱਲ੍ਹ ਗਏ ਤਾਂ ਜਿਹੜੇ ਲੋਕ ਪ੍ਰਾਈਵੇਟ ਇਲਾਜ ਕਰਦੇ ਨੇ ਉਹਨਾਂ ਦਾ ਸਿੱਧੇ ਤੌਰ 'ਤੇ ਫਾਇਦਾ ਹੁੰਦਾ ਹੋਇਆ, ਪੈਸੇ ਬਚਦੇ ਹੋਏ ਨਜ਼ਰ ਆਉਣ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਇਕਬਾਲ, dainiksavera, Ludhiana.